ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੋਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਚੈਨਲ ਨੂੰ ਕਰ ਦਿਆ ਕਰੋ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ ਕਰ ਦਿਆ ਕਰੋ ਜੀ, ਤਾਂ ਜੋ ਸਾਨੂੰ ਮੋਟੀਵੇਟ ਮਿਲ ਸਕੇ, ਸਾਡਾ ਉਤਸ਼ਾਹ, ਸਾਡਾ ਹੌਸਲਾ ਵੱਧ ਸਕੇ। ਤੇ ਆਹ ਇੱਕ ਬਾਬਾ ਜੀ ਦਾ ਘਰ ਆ ਤੇ ਬਾਬਾ ਦਾ ਨਾਮ ਮੈਨੂੰ ਚੇਤੇ ਨਹੀਂ ਹੈਗਾ। ਤੇ ਆਹ ਉਹਨਾਂ ਦਾ ਘਰ ਆ, ਉਹ ਪਹਿਲਾਂ ਇੱਥੇ ਰਹਿੰਦੇ ਸੀ, ਉਹਨਾਂ ਦਾ ਪਰਿਵਾਰ ਬਹੁਤ ਵੱਡਾ ਸੀ। ਤੇ ਹੌਲੀ ਹੌਲੀ ਉਹਨਾਂ ਦਾ ਮੁੰਡਾ ਚਲੇ ਗਿਆ ਕੈਨੇਡਾ, ਬਰੈਂਪਟਨ ਸਿਟੀ ਵਿੱਚ। ਤੇ ਉਹਨਾਂ ਦਾ ਜਿਹੜਾ ਘਰ ਆ, ਦੇਖੋ ਜੀ, ਘਰ ਖੰਡਰ ਬਣ ਗਿਆ ਇਹ। ਘਰ ਦੀਆਂ ਛੱਤਾਂ ਕੰਧਾਂ ਲਹਿ ਗਈਆਂ ਨੇ। ਦਰਵਾਜ਼ਾ ਦੇਖੋ ਜੀ, ਰੰਗ ਉੱਡ ਗਿਆ ਦਰਵਾਜ਼ੇ ਦਾ। ਤੇ ਬਰਸਾਤ ਦੇ ਮੌਸਮ ਕਾਰਨ ਦੇਖੋ ਜੀ, ਬਿੱਲਾਂ ਘਾਹ ਕਿੰਨਾ ਹੋਇਆ ਹੈ ਘਰ ਦੇ ਵਿੱਚ। ਆਹ ਵੇਖੋ ਜੀ, ਇਹ ਜੀ ਦੇਖੋ ਘਰ ਦੇ ਵਿੱਚ ਬੁਰੀ ਹਾਲਤ ਹੋ ਗਈ ਹੈ। ਕਿਉਂਕਿ ਜਿਹੜੇ ਲੋਕ ਬਾਹਰ ਰਹਿੰਦੇ ਨੇ, ਉਹ ਇੱਥੇ ਫਿਰ ਕਦੇ ਕਦਾਈ ਆ ਜਾਂਦੇ ਨੇ ਘਰ ਨੂੰ ਦੇਖਣ ਵਾਸਤੇ। ਤੇ ਆਹ ਦੇਖੋ, ਘਰ ਦੀ ਬਹੁਤ ਬੁਰੀ ਹਾਲਤ ਹੋਈ ਹੋਈ ਆ। ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਚੈਨਲ ਨੂੰ। ਮਿਲਦੇ ਜੀ ਆਪਾਂ ਅਗਲੇ ਵਲੋਗ ਵਿੱਚ।